ਉਹ ਚੱਲਦੀ ਪਈ ਤੁਹਾਡੀ ਇਨਕੁਆਇਰੀ। ਡੀਸੀ ਸਾਹਿਬ ਖੁਦ ਦੇਖ ਕੇ, ਅਸੀਂ ਜੋ ਵੀ ਹੈ ਉਹ ਤੋਂ ਪਿੱਛੇ ਨਹੀਂ ਹਟੇ।
ਇੱਕ ਮਿੰਟ ਦਾ ਆਰਗੂਮੈਂਟ ਦੇ ਵਿੱਚ ਮੈਂ
ਦਿਓ ਜੀ, ਕਾਪੀ ਦਿਓ ਇਹਨਾਂ ਦੀ। ਇਹ ਕ੍ਰੈਸ਼ਰ ਤੋਂ ਦਿੰਦੇ ਆ ਉਹਨੇ ਕ੍ਰੈਸ਼ਰ ਦੀ, ਕ੍ਰੈਸ਼ਰ ਬੰਦ ਕਰਾਓ ਜੀ। ਇਹ ਅਸੀਂ ਤਾਂ ਜਾਮ ਖੋਲ ਦਿੰਦੇ ਆ, ਉਹਨਾਂ ਦਾ ਜਿਹੜਾ ਹੈ ਬਿਆਨ ਦਰਜ ਕਰਕੇ ਪਰਚਾ ਬਾਈ ਨੇਮ।
ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ।
ਤੂੰ ਬਹਿ ਕੇ ਗੱਲ
ਜਿਹੜੀ ਮਨੋਜ ਸਰ ਦੀ ਕਾਰਵਾਈ ਹੋਈ, ਅਸੀਂ ਉੱਤੇ ਜੋ ਇਹਨਾਂ ਨੇ ਸਾਨੂੰ ਲਿਖਾਇਆ, ਉਹਦੇ ਬੇਸ ਤੇ ਅਸੀਂ ਪੂਰਾ ਇਨਵੈਸਟੀਗੇਸ਼ਨ ਕੀਤੀ। ਮੈਂ ਬੇਨਤੀ ਕਰਦਾ, ਉਸ ਇਨਵੈਸਟੀਗੇਸ਼ਨ ਦੇ ਅਕੋਰਡਿੰਗ ਟੂ ਇਹ ਵੀ ਜਿੱਥੇ ਤੱਕ
ਦੇਖੋ ਇਦਾਂ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਬਾਈ, ਇੱਕ ਮਿੰਟ। ਬੰਦਾ ਆਖਰੀ ਸਾਹ ਲੈ ਰਿਹਾ। ਇੱਕ ਮਿੰਟ, ਇੱਕ ਮਿੰਟ। ਤੁਸੀਂ ਕਹਿੰਦੇ ਜਾਇਜ਼ ਨਜਾਇਜ਼ ਹੈ।
ਮੇਰੀ ਬੇਨਤੀ ਬਾਰ ਬਾਰ ਮੈਂ ਕੱਲੇ ਕੱਲੇ
ਫੜ ਲਓ, ਫੜ।
ਮੂਵੀ ਬਣਾ।
ਚੱਲ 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 ਚੱਲ, ਬਣਾ ਲਈ, ਬਣਾ ਲਈ।
ਸਾਰੇ ਬਣਾਓ ਇਹ ਮੂਵੀ ਬਣਾ ਕੇ ਮੈਂ ਪਰਚੇ ਲਾ ਦੇ ਸਾਰਿਆਂ ਨੂੰ।
ਮੈਂ 10 ਮਿੰਟ ਫੇਰ ਤੁਹਾਨੂੰ ਦੇ ਦਿੰਦਾ।
ਨਹੀਂ, ਉਹਦਾ ਕਾਰਨ, ਇੱਕ ਮਿੰਟ, ਇੱਕ ਮਿੰਟ, ਉਹਦਾ ਕਾਰਨ ਇਹ ਹੈ ਕਿ ਜਿਹੜਾ ਪਿਛਲਾ ਕੇਸ ਹੋਇਆ ਸੀਗਾ, ਉਹਦੇ ਵਿੱਚ ਤੁਸੀਂ ਇਨਵੋਲਵ ਹੋ, ਤੁਸੀਂ ਕੋਈ ਕਾਰਵਾਈ ਨਹੀਂ ਕੀਤੀ। ਅਰੇ ਉਹ ਛੱਡੋ।
ਅਧਿਕਾਰੀਆਂ ਨੂੰ ਉਠਾਲਿਆ ਗਿਆ, ਜ਼ਬਰਦਸਤੀ ਕੀਤੀ ਗਈ, ਕਿਸ ਤਰ੍ਹਾਂ ਦਾ ਦੇਖਦੇ ਹੋ?
ਗੱਲ ਇਹ ਹੈ ਕਿ ਧਰਨਾ ਕੱਲ੍ਹ ਦਾ ਚੱਲਦਾ ਪਿਆ, ਉਹਨਾਂ ਦੀ ਜੈਨੂਅਨ ਡਿਮਾਂਡ ਹੈ ਕਿ ਜਿਹੜਾ ਹੈ ਬਣਦੀ ਕਾਰਵਾਈ ਦੋਸ਼ੀਆਂ ਦੀ ਕੀਤੀ ਜਾਏ ਔਰ ਸਾਡਾ ਸਮਰਥ ਅਧਿਕਾਰੀ ਚਾਹੇ ਡੀਸੀ ਸਾਹਿਬ ਨੂੰ ਚਾਹੇ ਏਡੀ ਸਾਹਿਬ ਆ ਕੇ ਸਾਡੀ ਗੱਲ ਤੋਂ ਅਸੀਂ ਧਰਨਾ ਚੁੱਕ ਲੈਂਦੇ ਹਾਂ। ਹੁਣ ਜਿਹੜਾ ਤੁਹਾਡੀ ਧੱਕਾਸ਼ਾਹੀ ਤੁਹਾਡੇ ਸਾਹਮਣੇ ਹੋਈ ਹੈ, ਇਹ ਤੁਸੀਂ ਆਪਣੇ ਆਪ ਦੇਖ ਰਹੇ ਹੋ, ਬਿਲਕੁਲ ਗਲਤ ਹੈ।
ਅਸੀਂ ਕਈ ਮਸਲਿਆਂ ਨੂੰ ਦੇਖਦੇ ਹਾਂ। ਡੀਐਸਪੀ ਸਾਹਿਬ ਉਹਨਾਂ ਨੂੰ ਅਗਲੀ ਗੱਲ ਅਸੀਂ ਉਹਨਾਂ ਦਾ ਜਵਾਬ ਦੇਣਾ ਉਹਨਾਂ ਦੀ ਗੱਲ ਦਾ ਹੀ। ਡੀਐਸਪੀ ਸਾਹਿਬ, ਅਸਲ ਦੇ ਵਿੱਚ ਇੱਕ ਮਾਮਲਾ ਤੁਹਾਡੇ ਕੋਲ ਸਟੇਟਮੈਂਟ ਦਿੱਤੀ ਗਈ ਮਨੋਜ ਕੁਮਾਰ ਵਾਲੇ ਮਸਲੇ ਦੇ ਵਿੱਚ। ਉਸ ਸਟੇਟਮੈਂਟ, ਉਸ ਕਾਰਵਾਈ ਉਹਦੇ ਤੇ ਸਾਨੂੰ ਕੋਈ ਜ਼ਮੀਨੀ ਪੱਧਰ ਤੇ ਦੇਖਣ ਨੂੰ ਨਹੀਂ ਮਿਲੀ। ਉਹ ਘਟਨਾ ਵਾਪਰਨ ਤੋਂ ਬਾਅਦ ਹੁਣ ਇਹ ਲੋਕ ਵਿਚਾਰੇ ਕਿੱਦਾਂ ਯਕੀਨ ਕਰਨ? ਇਹ ਯਕੀਨ ਤੁਸੀਂ ਕਰਾਉਣਾ ਨਾ, ਕਿਉਂਕਿ ਤੁਸੀਂ ਅਫਸਰ ਹੋ, ਤੁਸੀਂ ਮਾਲਕ ਹੋ। ਇਹ
I am Captain Ashwini, understood? Gentleman, ਤੇਰੇ ਜੈਸੇ ਮੈਂ
ਚਲੋ ਚੱਲ, ਜਾਮ ਲਾਓ।
ਇਹ ਗੱਲ ਹੈਗੀ ਆ, ਆਪਾਂ ਥਾਣੇ ਜਾਂਦੇ ਆ ਯਾਰ, ਕਿਹਦੀਆਂ ਗੱਡੀਆਂ ਆਪਾਂ ਥਾਣੇ ਬਾਰੇ ਧਰਨਾ ਦੇਣੇ ਫਿਰ ਜਾਈ ਗੱਲ ਹੈ।
ਤੇ ਸਾਡੇ ਕੈਪਟਨ ਮਨੋਹਰ ਤੇ ਜਾਨਲੇਵਾ ਅਟੈਕ ਹੋਇਆ ਸੀਗਾ। ਅਸੀਂ ਉਹਦੀ FR ਕਰਾਉਣ ਵਾਸਤੇ ਇਕੱਠੇ ਹੋਏ ਸੀ। ਪਹਿਲੇ ਵੀ ਸਾਡੇ ਆਗੂ ਦੇ ਉੱਪਰ ਅਟੈਕ ਹੋਇਆ ਸੀ, ਕੋਈ ਸਾਨੂੰ ਉਹਦਾ ਰਿਜ਼ਲਟ ਨਹੀਂ ਦਿੱਤਾ। ਅੱਜ ਸਾਡੇ ਉੱਪਰ ਧੱਕਾ ਹੋ ਕੇ, ਧੱਕਾ ਕਰਕੇ ਸਾਨੂੰ ਲੈ ਕੇ ਜਾ ਰਹੇ ਨੇ।